ਜ਼ਕਰੀਆ, ਪਿਛਲੇ ਦਿਨਾਂ ਨਾ ਆਪਾਂ ਭਾਈ ਰਣਜੀਤ ਸਿੰਘ dhadrian wale ਦੀ ਇੱਕ ਵੀਡੀਓ ਦੇਖੀ ਸੀ ਤੇ ਉਹ ਵੀਡੀਓ ਇਸ ਬਾਰੇ ਸੀ ਕਿ ਜਿਹੜਾ ਸਰੋਵਰ ਹੈ ਨਾ ਤੇ Darbar ਸਾਹਿਬ ਹੈ, ਉੱਥੇ ਜਿਹੜਾ ਸਰੋਵਰ ਹੈ, ਉਹਦੇ ਜਿਹੜਾ ਲੋਕ ਨਹਾਉਂਦੇ ਨੇ ਜਾਂ ਉਹ ਕਰਦੇ ਨੇ ਨਾ, ਇਸ਼ਨਾਨ ਕਰਦੇ ਨੇ, ਉਹਦਾ ਕੋਈ ਫਾਇਦਾ ਨਹੀਂ।
ਇਸ਼ਨਾਨ ਕਰਦੇ।
ਉਹ ਮਤਲਬ ਕਿ ਸਾਇੰਸੀ ਹਵਾਲੇ ਦੇ ਕੇ ਦੱਸਣਾ ਚਾਹ ਰਹੇ ਸੀ ਤੇ ਇਹ ਨਾ ਸਾਇੰਸ ਨਹੀਂ ਉਹ ਕਹਿੰਦੀ, ਉਹ ਮੰਨਦੇ, ਗੋਰੇ ਨਹੀਂ ਮੰਨਦੇ।
ਇਸ਼ਨਾਨ ਦੇ ਵੈਸੇ ਤੇ ਬੜੇ ਫਾਇਦੇ ਨੇ।
ਹਾਂਜੀ, ਇਸ਼ਨਾਨ ਦੇ ਫਾਇਦੇ ਨਾਲ ਇੱਕ
ਅਗਰ ਆਪਾਂ ਦੇਖੀਏ ਮੈਡੀਕਲ ਤੌਰ ਤੇ।
ਹਾਂਜੀ। ਤੇ ਉਹਨਾਂ ਦੀ ਨਾ ਇਸ ਗੱਲ ਦਾ ਜਵਾਬ ਨਾ ਜਾਂ ਇਹ ਵੀਡੀਓ ਪਹੁੰਚੀ ਬਾਈ ਜਿਹੜਾ ਨਾ ਬਾਬਾ ਬੰਤਾ ਸਿੰਘ ਕੋਲ।
ਬੰਤਾ ਸਿੰਘ, ਅੱਛਾ, ਭਾਈ ਬੰਤਾ ਸਿੰਘ।
ਹਾਂਜੀ। ਹਾਂਜੀ, ਉਹਨਾਂ ਨੇ ਇਸ ਦਾ ਨਾ ਜਵਾਬ ਦਿੱਤਾ ਤੇ ਇਹ ਵੀਡੀਓ ਉਹਦੇ ਜਵਾਬ 'ਚ ਬਣਾਈ ਹੈ ਤੇ ਆਪਾਂ ਦੇਖਦੇ ਹਾਂ ਕਿ ਵੀਡੀਓ 'ਚ ਉਹ ਕੀ ਕਹਿ ਰਹੇ ਨੇ।
ਸਹੀ ਹੋ ਗਿਆ।
ਗੁਰੂ ਨਾਨਕ ਦਾ ਦਰ ਹੈ ਤੇ ਗੁਰੂ ਨਾਨਕ ਦੇ ਦਰ ਤੇ ਕੁੱਤਾ ਉਹੀ ਭੌਂਕ ਸਕਦਾ ਜਿਹੜਾ ਗੁਰੂ ਨਾਨਕ ਦਾ ਵਫਾਦਾਰ ਹੈ। ਅਵਾਰਾ ਕੁੱਤਾ ਹੱਡਾ ਰੋੜੀ ਤੇ ਹੀ ਠੀਕ ਰਹਿੰਦਾ ਹੈ, ਗੁਰੂ ਘਰ ਨਹੀਂ। ਤੇ ਸਾਡੇ ਸਾਹਮਣੇ ਸਟੇਜ ਤੇ ਨਾਸਤਿਕ ਪ੍ਰਚਾਰਕ ਵਿਚਾਰਾਂ ਦੀ ਮਿੱਟੀ ਨਾਲ ਸਰੋਵਰ ਪੂਰ ਰਹੇ ਹੁੰਦੇ ਨੇ ਤੇ ਤੁਸੀਂ ਜੈਕਾਰੇ ਛੱਡੀ ਜਾਂਦੇ ਹੋ। ਸਮਝ ਰੱਖੋ ਥੋੜ੍ਹੀ। ਤੇ ਗੱਲਾਂ ਸਾਇੰਸ ਦੀਆਂ ਕਰਦਿਆਂ ਨੂੰ ਰੰਚਕ ਮਾਤਰ ਵੀ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਤੇ ਛੇਵੀਂ ਸੱਤਵੀਂ ਫੇਲ ਹੋ। ਸਾਇੰਸ ਦੀ ਗੱਲ ਇਦਾਂ ਕਰਨਗੇ ਜਿੱਦਾਂ PhD ਕੀਤੀ ਹੁੰਦੀ ਹੈ। ਰੱਬ ਦਾ ਵਾਸਤਾ ਈ, ਦੰਦਾਂ ਦਾ ਡਾਕਟਰ ਫਿਜ਼ੀਓਥੈਰੇਪਿਸਟ ਨਹੀਂ, ਹੱਡੀਆਂ ਦਾ ਰੋਗ ਨਹੀਂ ਦੂਰ ਕਰ ਸਕਦਾ। ਜਿੰਨੀ ਕੁ ਔਕਾਤ ਹੈ ਉਹੀ ਗੱਲ ਕਰਨੀ ਚਾਹੀਦੀ। ਜਿਹੜਾ ਸਾਇੰਸ ਪੜ੍ਹਿਆ ਨਹੀਂ, ਸਾਇੰਸ ਦੀ ਗੱਲ ਕਰੇ, ਸ਼ਰਮ ਆਉਣੀ ਚਾਹੀਦੀ।
ਬੜੇ ਸਖਤ ਜਿਹੇ ਅਲਫਾਜ਼ ਨੇ ਇਸਤੇਮਾਲ ਕੀਤੇ, ਨਾਸਤਿਕ ਪ੍ਰਚਾਰਕ।
Scientist, they believe in God, ਮੰਨਦੇ ਨੇ ਰੱਬ ਹੈ। ਤੇ ਪੰਜਵੀਂ ਸੱਤਵੀਂ ਫੇਲ ਬਹਿ ਕੇ ਸਟੇਜ ਤੇ ਹੁਲਾਰ ਕੇ ਬਾਹਵਾਂ, ਹਰਮੰਦਰ ਸਾਹਿਬ ਆਮ ਬਿਲਡਿੰਗ, ਸਰੋਵਰ ਦਾ ਪਾਣੀ ਆਮ ਪਾਣੀ, ਸਾਇੰਸ ਆਹ ਨਹੀਂ ਮੰਨਦੀ, ਸਾਇੰਸ ਉਹ ਨਹੀਂ ਮੰਨਦੀ। ਉਹ ਭਾਈ, ਪੰਜਵੀਂ ਸੱਤਵੀਂ ਤੂੰ ਫੇਲ ਐ, ਸਾਇੰਸ ਦੀਆਂ ਗੱਲਾਂ ਇਦਾਂ ਕਰਦਾ ਜਿੱਦਾਂ ਬਾਇਓ ਵਿੱਚ ਮਾਸਟਰ ਡਿਗਰੀ ਹੁੰਦੀ ਤੇਰੇ ਕੋਲ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਵੀ ਉਹਦਾ ਹਸਤੀ ਕੀ ਹੈ, ਉਹਦੇ ਕੋਲ ਵਿੱਦਿਆ ਕੀ ਹੈ, ਉਹਦੇ ਕੋਲ ਗਿਆਨ ਕਿੰਨਾ ਹੈ। ਮੂਰਖ ਬਣਾ ਰਹੇ ਨੇ ਐਸੇ ਲੋਕ। ਅਸਲ ਜਿਹੜੇ ਪ੍ਰੋਫੈਸਰ ਨੇ, ਅੱਠਵੀਂ ਫੇਲ ਨਹੀਂ, ਜਿਨ੍ਹਾਂ 15-16 ਵਰ੍ਹੇ ਵਿੱਦਿਆ ਪੜ੍ਹੀ ਹੈ, ਉਹ ਸਾਫ਼ ਅਰਥ ਕਰਦੇ ਨੇ, ਕਹਿੰਦੇ, "Bathing in the sacred pool of Guru Ramdas, the sins are washed away." ਪਾਪ ਧੁਪ ਜਾਂਦੇ ਨੇ। ਇਹ ਅਸਲ ਪ੍ਰੋਫੈਸਰਾਂ ਦੇ ਅਰਥ ਨੇ। ਤਾਂ ਤੁਰਿਆ ਹੈ ਬਾਬਾ ਦੀਪ ਸਿੰਘ ਖੰਡਾ ਲੈ ਕੇ। ਤੇ ਸਾਡੇ ਸਾਹਮਣੇ ਸਟੇਜ ਤੇ ਨਾਸਤਿਕ ਪ੍ਰਚਾਰਕ ਵਿਚਾਰਾਂ ਦੀ ਮਿੱਟੀ ਨਾਲ ਸਰੋਵਰ ਪੂਰ ਰਹੇ ਹੁੰਦੇ ਨੇ ਤੇ ਤੁਸੀਂ ਜੈਕਾਰੇ ਛੱਡੀ ਜਾਂਦੇ ਹੋ। ਸਮਝ ਰੱਖੋ ਥੋੜ੍ਹੀ। ਅਬਦਾਲੀ ਮਿੱਟੀ ਨਾਲ ਸਰੋਵਰ ਪੂਰੇ, ਤੈਮੂਰ ਮਿੱਟੀ ਨਾਲ ਸਰੋਵਰ ਪੂਰੇ ਤੇ ਸਾਡਾ ਬਾਬਾ ਦੀਪ ਸਿੰਘ ਖੰਡਾ ਚੁੱਕ ਲਵੇ। ਨਾਸਤਿਕ ਪ੍ਰਚਾਰਕ ਵਿਚਾਰ ਦੀ ਮਿੱਟੀ ਨਾਲ ਸਰੋਵਰ ਪੂਰਨ ਤੇ ਤੁਸੀਂ ਸਰੋਪੇ ਦੇਈ ਜਾਂਦੇ ਹੋ। ਕਿੱਥੇ ਦੇਣ ਦਓਗੇ ਤੁਸੀਂ ਗੁਰੂ ਰਾਮਦਾਸ ਦਾ? ਦਰਗਾਹ ਵਿੱਚ ਸਜ਼ਾ ਹੈ ਇਸ ਦੀ। ਯਾਦ ਰੱਖਿਓ, ਗੁਰੂ ਨਾਨਕ ਦੇ ਹੀ ਇਹ ਬੋਲ ਨੇ, "ਮੂਰਖ ਗੰਢ ਪਵੈ ਮੂੰਹ ਮਾਰ, ਇਹ ਪ੍ਰੇਮ ਨਾਲ ਨਹੀਂ ਸਮਝਦਾ ਤੇ Khalsa ਡਾਂਗ ਵੀ ਚਲਾਉਂਦਾ ਰਿਹਾ ਹੈ। ਜੇ ਪ੍ਰੇਮ ਨਾਲ ਸਮਝੇ ਤੇ ਕਲਗੀਧਰ ਕਹਿੰਦੇ ਫਿਰ ਡਾਂਗ ਨਹੀਂ ਚੁੱਕਣੀ। ਚੁੰਕਾਰ ਅਜ਼ ਹਮਾ ਹੀਲਤ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਪ੍ਰੇਮ ਦੇ ਨਾਲ ਗੱਲ ਨਾ ਬਣੇ ਤੇ ਸ਼ਮਸ਼ੀਰ ਚੁੱਕਣੀ ਮਰਦਾਂ ਦਾ ਕੰਮ ਹੁੰਦਾ ਹੈ। ਇਹ ਗੁਰੂ ਨਾਨਕ ਵੀ ਕਹਿੰਦੇ ਨੇ, ਜੇ ਪ੍ਰੇਮ ਨਾਲ ਦੁਰਾਨੀ ਅਬਦਾਲੀ ਸਮਝ ਜਾਂਦੇ ਤੇ ਬਾਬਾ ਦੀਪ ਸਿੰਘ ਖੰਡਾ ਨਾ ਖੜਕਾਉਂਦਾ। ਖੰਡਾ ਉਦੋਂ ਖੜਕਾਉਣਾ ਪਿਆ ਜਦੋਂ ਕਲਮ ਦੀ ਪ੍ਰੇਮ ਦੀ ਭਾਸ਼ਾ ਅਬਦਾਲੀ ਨਾ ਸਮਝਿਆ, ਜਹਾਨ ਖਾਂ ਨਾ ਸਮਝਿਆ, ਤੈਮੂਰ ਨਾ ਸਮਝਿਆ। ਸਿੱਖਾ, ਤੇਰੇ ਪੁਰਖਿਆਂ ਦੀ ਇਹ ਕਰਨੀ ਹੈ। ਖੈਰ ਜੇ ਤੂੰ ਖੰਡਾ ਖੜਕਾਉਣ ਜੋਗਾ ਨਹੀਂ ਹੋ, ਕਮ ਸੇ ਕਮ ਤੇਰੀ ਸਟੇਜ ਤੇ ਗੁਰੂ ਨਾਨਕ ਦੀ ਛਤਰ ਛਾਇਆ 'ਚ ਕੁਫਰ ਤੋਲ ਕੇ ਗਿਆ, ਗੁਰੂ ਦੀ ਅਜ਼ਮਤ, ਗੁਰੂ ਦੇ ਸਰੋਵਰ, ਗੁਰੂ ਦੇ ਇਤਿਹਾਸ ਨੂੰ ਕੈਂਚੀ ਚਲਾ ਕੇ ਗਿਆ। ਕਮ ਸੇ ਕਮ ਬਾਹੋਂ ਫੜ ਕੇ ਇਹ ਤੇ ਕਹਿ ਸਕਦਾ ਨਾ ਵੀ ਬਾਬਾ ਅਗਲੀ ਵਾਰ ਇਸ ਸਟੇਜ ਤੇ ਨਾ ਆਈਂ। ਗੁਰੂ ਨਾਨਕ ਦਾ ਦਰ ਹੈ ਤੇ ਗੁਰੂ ਨਾਨਕ ਦੇ ਦਰ ਤੇ ਕੁੱਤਾ ਉਹੀ ਭੌਂਕ ਸਕਦਾ ਜਿਹੜਾ ਗੁਰੂ ਨਾਨਕ ਦਾ ਵਫਾਦਾਰ ਹੈ। ਅਵਾਰਾ ਕੁੱਤਾ ਹੱਡਾ ਰੋੜੀ ਤੇ ਹੀ ਠੀਕ ਰਹਿੰਦਾ ਹੈ, ਗੁਰੂ ਘਰ ਨਹੀਂ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ, ਨਿਤ ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇੱਕ ਚਿੱਤ। ਬਾਪੂ ਤੇ ਕਹਿੰਦਾ ਜੇ ਕੁੱਤਾ ਹੈ ਤੇ ਪੂਛ ਵੀ ਇਹਦੇ ਦਰ ਤੇ ਹੀ ਲਾ, ਗੈਰਾਂ ਦੇ ਸੋਹਲੇ ਨਾ ਗਾ। ਇਹ ਕਿੱਦਾਂ ਦੀ ਕੌਮ ਹੈ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਕਦੇ ਹਿੰਦੂ ਵੀਰ, ਕਦੇ ਮੁਸਲਮਾਨ ਵੀਰਾਂ ਕਿਹਾ ਮੁਹੰਮਦ ਜੀ ਦੇ ਵਿੱਚ ਕਮੀ ਹੈ? ਕਿਹਾ ਕਿਸੇ ਪੰਜ ਵਕਤ ਦੇ ਨਮਾਜ਼ੀ ਨੇ ਵੀ ਮੁਹੰਮਦ ਚ ਕਰਾਮਾਤ ਨਹੀਂ, ਉਹਦੇ ਪੱਲੇ ਕੁਝ ਨਹੀਂ?
ਨਹੀਂ।
ਕਦੇ ਕਿਸੇ ਹਿੰਦੂ ਵੀਰ ਨੇ ਕਿਹਾ ਰਾਮਚੰਦਰ ਦੇ ਵਿੱਚ ਕਰਾਮਾਤ ਨਹੀਂ? ਇਹ ਤੁਹਾਡੇ ਸਿੱਖਾਂ 'ਚ ਹੀ ਕਿਉਂ ਐਸੀ ਕਾਂ ਕਿਆਰੀ ਪੈਦਾ ਹੋ ਗਈ ਫਸਲ ਨੂੰ ਖਰਾਬ ਕਰਨ ਵਾਲੀ, ਜਿਹੜੀ ਕਹਿੰਦੀ ਗੁਰੂ ਆਮ ਇਨਸਾਨ ਹੈ? ਸਮਝਿਆ ਕਰੋ, ਇਹ ਏਜੰਸੀਆਂ ਦੇ ਟੁਕੜਿਆਂ ਤੇ ਪਲ ਕੇ ਗੁਰੂ ਨੂੰ ਇੱਕ ਆਮ ਇਨਸਾਨ ਦਰਸਾ ਰਹੇ ਨੇ ਤੇ ਆਮ ਇਨਸਾਨ ਕਦੇ ਝੋਲੀਆਂ ਨਹੀਂ ਭਰ ਸਕਦਾ। ਆਮ ਇਨਸਾਨ ਕਦੇ 75 ਵਰ੍ਹਿਆਂ ਦੇ ਬਾਪੂ ਨੂੰ ਥਾਪੜਾ ਦੇ ਕੇ 18 ਸੇਰ ਦਾ ਖੰਡਾ ਖੜਕਾਉਣ ਦੀ ਤਾਕਤ ਨਹੀਂ ਦੇ ਸਕਦਾ। ਆਮ ਇਨਸਾਨ ਕਦੇ ਆਬੇ ਹਯਾਤ ਦੇ ਕੇ 1.25 ਲੱਖ ਨਾਲ ਨਹੀਂ ਲੜਾ ਸਕਦਾ। ਗੁਰੂ ਕੌਣ ਹੈ, ਆਮ ਹੈ ਕਿ ਖਾਸ ਹੈ? ਕਹਿੰਦੇ ਕਹੋ ਨਾਨਕ ਮੇਰਾ ਗੁਰ ਸਮਰਾਥਾ। ਗੁਰੂ is all powerful, ਉਹ ਆਮ ਨਹੀਂ ਹੈ, ਉਹ ਖਾਸ ਹੈ। ਸੋ ਧਿਆਨ ਦੇਣਾ, ਇਹ ਗੁਰੂ ਦੀ ਸਟੇਜ ਹੈ, ਗੁਰੂ ਦੀ ਵਡਿਆਈ ਕਰਨ ਲਈ ਮਿਲੀ ਹੈ, ਨਾ ਗੁਰੂ ਕੀ ਅਜ਼ਮਤ ਨੂੰ, ਤਾਕਤ ਨੂੰ ਕੱਟਣ ਲਈ ਮਿਲੀ ਹੈ। ਇੱਕ ਸਾਇੰਟਿਸਟ ਹੋਇਆ, ਗੂਗਲ ਤੇ ਸਰਚ ਕਰ ਲਿਓ, ਉਹਨੇ ਇੱਕ ਗੱਲ ਕਹੀ ਸੀ, ਡਾਕਟਰ ਮਸਾਰੋ ਇਮੋਟੋ, ਜਾਪਾਨ ਦਾ ਸਾਇੰਟਿਸਟ, ਉਹਨੇ ਪਾਣੀ ਦੇ ਉੱਤੇ ਨਾ ਬੜਾ ਤਕੜਾ ਐਕਸਪੈਰੀਮੈਂਟ ਕੀਤਾ ਹੈ।
ਉਹ ਕਹਿੰਦਾ ਬੰਦਾ ਜਿਵੇਂ ਚੰਗੀ ਮੰਦੀ ਸੰਗਤ ਦਾ ਅਸਰ ਕਬੂਲਦਾ ਹੈ, ਪਾਣੀ ਵੀ ਕਬੂਲਦਾ ਹੈ। ਪਾਣੀ ਲਿਵਿੰਗ ਬੀਇੰਗ ਹੈ, ਮੋਈ ਹੋਈ ਵਸਤੂ ਨਹੀਂ ਹੈ। ਤਾਂ ਹੀ ਤੇ ਗੁਰੂ ਨਾਨਕ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ ਹੈ। ਪਿਤਾ ਦੇ ਪਲੀਤ ਕਤਰੇ ਤੋਂ, ਪਾਣੀ ਤੋਂ ਹੀ ਦੁਨੀਆ ਦਾ ਜਨਮ ਹੈ, ਨਹੀਂ ਤੇ ਨਾ ਹੋਵੇ। ਔਰ ਪਾਣੀ ਦੇ ਵਿੱਚ ਬੈਕਟੀਰੀਆਜ਼ ਹੁੰਦੇ ਨੇ, ਜੀਵ ਜੰਤੂ। ਜਿਵੇਂ ਅਸੀਂ ਕਬੂਲ ਕਰਦੇ, ਅਸੀਂ ਵੀ ਉਹਨਾਂ ਜੀਵ ਜੰਤੂਆਂ ਦੇ ਬਣੇ ਜਿਨ੍ਹਾਂ ਤੋਂ ਪਾਣੀ ਬਣਿਆ। ਅਸੀਂ ਸੈੱਲਸ ਤੋਂ ਬਣੇ ਆ, ਐਟਮਸ ਤੋਂ ਬਣੇ ਆ। ਜੀਵ ਜੰਤੂ ਉਹਨਾਂ ਤੋਂ ਹੀ ਅਸੀਂ ਬਣੇ ਆ। ਇਹ ਸੈੱਲਸ ਦਾ, ਐਟਮਸ ਦਾ ਇੱਕ ਰੂਪ ਹੈ ਸਰੀਰ, ਉਹ ਇਕੱਠੇ ਹੋਏ ਨੇ। ਜਿਵੇਂ ਉਹ ਅਸਰ ਕਬੂਲ ਕਰਦੇ ਨੇ, ਕਿਸੇ ਬੰਦੇ ਕੋਲ ਨੈਗੇਟਿਵ ਗੱਲਾਂ ਕਰੋ ਨਾ ਢਹਿੰਦੀ ਕਲਾ ਦੀਆਂ, ਉਹ ਢਹਿੰਦੀ ਕਲਾ 'ਚ ਚਲਿਆ ਜਾਂਦਾ ਹੈ। ਸੋਗ ਦੀਆਂ ਹੀ ਗੱਲਾਂ ਕਰੋ, ਸੋਗੀ ਹੋ ਜਾਵੇਗਾ। ਰੋਗਾਂ ਦੀਆਂ ਗੱਲਾਂ ਕਰੋ, ਰੋਗੀ ਹੋ ਜਾਵੇਗਾ। ਪੋਜ਼ਿਟਿਵ ਗੱਲਾਂ ਕਰੋ, ਚੜ੍ਹਦੀ ਕਲਾ ਦੀਆਂ ਗੱਲਾਂ ਕਰੋ। ਆਹ ਅੱਧਾ ਪੌਣਾ ਘੰਟਾ ਕੋਈ ਵੀ ਇੱਥੇ ਕਥਾਕਾਰ ਜੋਸ਼ੋ ਖਰੋਸ਼ ਨਾਲ ਕਥਾ ਕਰੇ ਤੇ ਰੋਮ ਰੋਮ ਉੱਡਦਾ ਹੈ। ਜੇ ਅੱਧਾ ਘੰਟਾ ਇੱਥੇ ਕੋਈ ਕੁਫਰ ਹੀ ਤੋਲੀ ਜਾਵੇ, ਵੈਣ ਹੀ ਪਾਈ ਜਾਵੇ, ਪੰਥ ਢਹਿ ਗਿਆ, ਪੰਥ ਮੁੱਕ ਗਿਆ, ਤੁਹਾਡੇ ਦਿਲਾਂ 'ਚ ਨੈਗੇਟਿਵਿਟੀ ਆ ਜਾਣੀ ਵੀ ਸ਼ਾਇਦ ਵਾਕਿਆ ਹੀ ਮੁੱਕ ਚੱਲੇ ਹਾਂ ਅਸੀਂ। ਇਦਾਂ ਪਾਣੀ ਅਸਰ ਕਬੂਲਦਾ ਹੈ ਨੈਗੇਟਿਵ ਤੇ ਪੋਜ਼ਿਟਿਵ ਗੱਲਾਂ ਦਾ। ਇਸਾਰੋ ਇਮੋਟੋ ਕਹਿੰਦਾ ਹੈ, Dharmik ਜਗ੍ਹਾ ਦੇ ਪਾਣੀ ਦੇ ਉਹ ਸੈੱਲਸ, ਉਹ ਕ੍ਰਿਸਟਲ ਇੰਨੇ ਤਕੜੇ ਨੇ, ਕਿਸੇ ਪਲੀਤ ਪਾਣੀ ਦੇ ਕ੍ਰਿਸਟਲ ਕੋਲ ਰੱਖੋ ਤੇ ਉਹਨੂੰ ਢਾਹ ਲੈਂਦੇ ਨੇ। ਜਿਵੇਂ ਸਰੀਰ ਦੇ cancer cell red blood cell ਨੂੰ ਜਿੱਤ ਲੈਣ ਤੇ ਕੈਂਸਰ ਹੁੰਦੀ ਹੈ। ਇਹ ਸਾਇੰਸ ਦੀਆਂ ਗੱਲਾਂ ਨੇ, ਪੜ੍ਹਿਆਂ ਲਿਖਿਆਂ ਦੀਆਂ। ਇਹ ਇਹਨਾਂ ਦੀ ਸਮਝ ਚ ਹੁੰਦੀਆਂ ਨੇ। ਸਰੋਵਰ ਦਾ ਪਾਣੀ ਆਮ ਨਾ ਹੁੰਦਾ। ਮੁੱਕਦੀ ਗੱਲ ਹੈ, The Hidden Message of the Water, ਇਹ ਕਿਤਾਬ ਹੈ, ਕਦੇ ਪੜ੍ਹਿਓ। ਕਹਿੰਦੇ ਮੋਲੀਕਿਊਲਰ ਜਿਹੜਾ ਸਟਰਕਚਰ ਹੈ, ਹਾਈਡਰੋਜਨ ਆਕਸੀਜਨ ਤੋਂ ਬਣਿਆ। ਬਾਣੀ ਜਿੱਥੇ ਚੱਲਦੀ ਹੈ, ਉਹਦੇ ਸੈੱਲ ਤਕੜੇ ਹੁੰਦੇ ਨੇ। ਆਪਾਂ ਕਹਿੰਦੇ ਬਾਣੀ ਪੜ੍ਹਨ ਵਾਲਾ ਬੜਾ ਅਧਿਆਤਮਿਕ ਤੌਰ ਤੇ, ਅੰਦਰੂਨੀ ਤੌਰ ਤੇ ਤਾਕਤਵਰ ਹੁੰਦਾ ਹੈ। ਇਦਾਂ ਹੀ ਸਰੋਵਰ ਦੀ ਬਾਤ ਹੈ, ਪਾਣੀ ਦੀ ਬਾਤ ਹੈ। ਉਹਦੇ ਕ੍ਰਿਸਟਲਸ ਮਾੜੇ ਪਾਣੀ ਦੇ ਕ੍ਰਿਸਟਲਸ ਨੂੰ ਢਾਹ ਲੈਂਦੇ ਨੇ, ਜਿੱਤ ਲੈਂਦੇ ਨੇ। ਬਾਣੀ ਦੇ ਨਾਲ ਪਾਣੀ ਦਾ ਪ੍ਰਤਾਪ ਵਧਦਾ ਏ। ਤਾਂ ਹੀ ਤੇ ਉਹ ਜਹਾਨ ਖਾਂ ਵਰਗੇ ਕਹਿੰਦੇ ਵੀ ਇਹਨਾਂ ਦੇ ਵਲੀ ਮੁਰਸ਼ਦ ਨੇ ਕਲਾਮ ਪੜ੍ਹ ਕੇ ਪਾਣੀ ਅੰਮ੍ਰਿਤ ਬਣਾ ਦਿੱਤਾ, ਭਾਵ ਕ੍ਰਿਸਟਲ ਉਹਦੇ ਤਕੜੇ ਹੋ ਗਏ, ਮੋਲੀਕਿਊਲਰ ਸਿਸਟਮ ਸਟਰੋਂਗ ਹੋ ਗਿਆ। ਸਾਇੰਸ ਮੰਨਦੀ ਹੈ ਵੀ ਬਾਣੀ ਦਾ ਪ੍ਰਤਾਪ ਹੈ। ਸੋ ਕਦੇ ਵੀ ਇਹ ਨਾ ਸਮਝਿਓ ਵੀ ਇਹ ਪਾਣੀ ਆਮ ਹੈ। ਆਮ ਸੀ, ਪਰ ਜਦੋਂ ਬਾਣੀ ਪੜ੍ਹੀ ਗਈ ਹਰਿਮੰਦਰ ਸਾਹਿਬ, ਉਹ ਆਬੇ ਹਯਾਤ ਬਣ ਗਿਆ। ਐਸਾ ਆਬੇ ਹਯਾਤ ਦਾ ਸਰੋਵਰ ਜਿਹਦੀ ਬੇਅਦਬੀ ਦਾ ਬਦਲਾ ਲੈਣ ਲਈ ਬਾਪੂ ਇੱਥੇ ਜਹਾਨ ਖਾਨ ਨਾਲ ਟਕਰਾਇਆ ਹੈ। ਮੈਂ ਕਿ ਇੰਗਲਿਸ਼ ਦਾ ਬਚਨ ਕਹਿ ਕੇ ਅੱਗੇ ਵਧਾਂ। ਡਾਕਟਰ ਇਸਾਰੋ ਇਮੋਟੋ, ਹੀ ਸੈਡ, ਉਹਨੇ ਇੱਕ ਗੱਲ ਕਹੀ ਸੀ, that human consciousness has an effect on the molecular system of water. ਬੰਦਾ ਗਾਲਾਂ ਕੱਢੇ, ਨੀਵੀਂ ਭੱਦੀ ਸ਼ਬਦਾਵਲੀ ਵਰਤੇ, ਪਾਣੀ ਤੇ ਅਸਰ ਹੁੰਦਾ ਹੈ, ਪੋਲਿਊਟਡ ਹੋ ਜਾਂਦਾ ਪਾਣੀ।
ਮੈਲੇ ਪਾਣੀ ਦੇ ਕੋਲ ਰੱਬ ਦੇ ਗੀਤ ਗਾਓ। He said that water could react to positive thoughts. ਚੰਗੀਆਂ ਗੱਲਾਂ ਕਰੋ, ਪਾਣੀ ਸੁੱਚਾ ਹੋ ਜਾਂਦਾ ਹੈ, ਭਾਵ ਉਹਦੇ ਸੈੱਲ ਤਾਕਤਵਰ ਹੋ ਜਾਂਦੇ ਨੇ। He said that polluted water could be cleaned through prayer. ਕਹਿੰਦਾ ਰੱਬ ਦੇ ਗੀਤ ਗਾਇਆਂ ਪਾਣੀ ਸਾਫ਼ ਹੋ ਜਾਂਦਾ ਹੈ। ਇਹ ਸਾਇੰਟਿਸਟਾਂ ਦੀ ਖੋਜ ਹੈ, ਕਿਸੇ ਪੰਜ ਛੇ ਜਮਾਤਾਂ ਫੇਲ ਕਿਸੇ ਬਾਬੇ ਦੀ ਸੋਚ ਨਹੀਂ, ਐਵੇਂ ਮੋਢੇ ਹਿਲਾ ਹਿਲਾ ਰੌਲਾ ਪਾਈ ਜਾਣਾ, ਪੱਲੇ ਕੁਝ ਹੈ ਨਹੀਂ।
ਬਿਲਕੁਲ।
ਜੇ ਆਖੋ ਆ ਵਿਚਾਰ ਕਰੀਏ, ਵਿਚਾਰ ਤੇ ਤਾਂ ਕਰੇ ਨਾ ਵੀ ਜੇ ਦਿਮਾਗ ਦੀ ਡਿਕਸ਼ਨਰੀ ਵਿੱਚ ਕੋਈ ਨੌਲੇਜ ਹੋਵੇ, ਪੜ੍ਹ ਕੇ ਤੇ ਉਹ ਸੁਣਾਉਣਾ ਜੋ ਏਜੰਸੀਆਂ ਲਿਖਿਆ, ਪੜ੍ਹ ਕੇ ਤੇ ਉਹ ਸੁਣਾਉਣਾ ਜਿਹਦੇ ਨਾਲ ਪੰਥ ਦੋ ਪਾੜ ਹੁੰਦਾ ਹੈ। ਵਿਚਾਰ ਤੋਂ ਤੇ ਦੌੜ ਉੱਠਦੇ ਨੇ, ਪੁਲਿਸ ਲਾ ਕੇ ਤੇ ਇਹੋ ਜਿਹੇ ਲੋਕਾਂ ਨੂੰ ਦੀਵਾਨ ਲਾਉਣੇ ਪੈਂਦੇ ਨੇ। ਔਰ ਮੈਂ ਇਸ ਗੱਲੋਂ ਹੈਰਾਨ ਹਾਂ ਵੀ ਕਦੇ ਵੀ ਸਰਕਾਰ ਸੱਚ ਦੇ ਪ੍ਰਚਾਰ ਲਈ ਸਿਕਿਉਰਿਟੀ ਨਹੀਂ ਜੇ ਦਿੰਦੀ, ਜੇ ਦਿੰਦੀ ਤੇ ਦੱਸ ਦਿਓ। ਗੁਰੂ ਨਾਨਕ ਸਾਹਿਬ ਸੱਚ ਦੀ ਗੱਲ ਕਰਦੇ ਨੇ, ਬਾਬਰ ਕਿਆਂ ਕੈਦ ਕੀਤੇ ਨੇ, ਫੌਜ ਨਹੀਂ ਦਿੱਤੀ, ਬਾਬਾ ਕਥਾ ਕਰਿਆ ਕਰ, ਤੂੰ ਸੱਚ ਬੋਲਦਾ ਹੈ। ਗੁਰੂ ਅਰਜਨ ਸਾਹਿਬ ਸੱਚ ਬੋਲਦੇ ਨੇ, ਜਹਾਂਗੀਰ ਨੇ ਫੌਜ ਨਹੀਂ ਦਿੱਤੀ, ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਹੈ। ਗੁਰੂ ਤੇਗ ਬਹਾਦਰ ਸੱਚ ਬੋਲਦੇ ਨੇ, ਔਰੰਗ ਨੇ ਫੌਜ ਨਹੀਂ ਦਿੱਤੀ, ਚਾਂਦਨੀ ਚੌਂਕ ਬਿਠਾ ਕੇ ਸੱਚ ਨੂੰ ਸ਼ਹੀਦ ਕੀਤਾ ਹੈ। ਗੁਰੂ ਗੋਬਿੰਦ ਸਿੰਘ ਸੱਚ ਬੋਲਦੇ ਨੇ, ਕਹਿੰਦੇ ਦੇਖ ਸੱਚ ਬੋਲਣ ਵਾਲੇ ਦਾ ਹਸ਼ਰ, ਔਰੰਗਜ਼ੇਬ ਨਾਲ 10 ਲੱਖ ਤੇ ਮੇਰੇ ਕੋਲ 40 ਰਹਿ ਗਏ, ਸੱਚਿਆਂ ਦੇ ਨਾਲ ਕੋਈ ਵੀ ਨਹੀਂ ਰਹਿੰਦਾ। ਗੁਰ ਸਿੰਘ ਚੇਕਾਰੇ ਕੁਨਦ ਚਹਿਲ ਨਰ ਕੇ 10 ਲੱਖ ਬਰਾਇਦ ਬਰੋ ਬੇਖਬਰ। 10 ਲੱਖ ਦਾ ਘੇਰਾ ਪੈਂਦਾ ਹੈ ਸੱਚ ਨੂੰ। ਮੈਂ ਨਹੀਂ ਸੁਣਿਆ ਵੀ 10 ਲੱਖ ਲੱਗੇ, 10,000 ਪੁਲਸੀਆ ਲੱਗੇ ਤੇ ਸੱਚ ਦਾ ਪ੍ਰਚਾਰ ਕਰਾਵੇ। ਨਹੀਂ, ਝੂਠ ਨੂੰ ਲੋੜ ਹੈ ਸਰਕਾਰੀ ਮੁਲਾਜ਼ਮਾਂ ਦੀ, ਸੱਚ ਨੂੰ ਲੋੜ ਨਹੀਂ ਹੁੰਦੀ। ਥੋੜਾ ਜਿਹਾ ਜ਼ਿਹਨ 'ਚ ਬਿਠਾਇਆ ਕਰੋ ਇਸ ਗੱਲ ਨੂੰ। ਸੱਚ ਨੂੰ ਥੋੜੇ ਸੁਣਦੇ ਨੇ, ਕੁਫਰ ਨੂੰ ਲੱਖਾਂ ਸੁਣਦੇ ਹੁੰਦੇ ਨੇ। ਇਹ ਇਸ਼ਾਰਾ ਮੇਰਾ ਹਰ ਨਾਸਤਕ ਪ੍ਰਚਾਰਕ ਵੱਲ ਹੈ ਜਿਹੜਾ ਸਰਕਾਰਾਂ ਦੇ ਸਿਰ ਤੇ ਉਛਲ ਰਹੇ ਨੇ, ਦੀਵਾਨ ਲਾਉਂਦੇ ਨੇ। ਇਸ ਗੱਲ ਦਾ ਖਿਆਲ ਰੱਖਿਓ, ਭਾਵੇਂ 10 ਲੱਖ ਦੀ ਗੱਲ ਹੈ, ਜਿੱਤ ਸੱਚ ਦੀ ਤੇ 40 ਸਿੰਘਾਂ ਦੀ ਹੁੰਦੀ ਹੈ। ਇੱਥੇ 10 ਲੱਖ ਵੀ ਮਿੱਟੀ 'ਚ ਮਿਲ ਜਾਂਦਾ ਹੈ। ਉਹਦਾ ਕਾਰਨ ਹੈ ਸਤਿਗੁਰ ਮੇਰਾ ਤਾਣ ਨਿਤਾਣ। ਇਹਨਾਂ ਨੂੰ ਸਿਕਿਉਰਿਟੀ ਦੇਸ਼ ਦਾ ਬਾਦਸ਼ਾਹ ਦਿੰਦਾ ਹੈ ਤੇ ਸਾਨੂੰ ਸਿਕਿਉਰਿਟੀ ਲੋਕ ਤੇ ਪਰਲੋਕ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਦਿੰਦਾ ਹੈ। ਇਹ ਯਾਦ ਰੱਖਿਆ ਕਰੋ ਇਸ ਗੱਲ ਨੂੰ। ਏਮਾਟੋ ਨੇ The Hidden Messages in Water, ਉਹਨੇ ਕਿਤਾਬ ਲਿਖੀ, ਨਿਊਯਾਰਕ ਟਾਈਮਜ਼ ਦੀ ਬੈਸਟ ਸੈਲਰ ਹੈ, ਬੈਸਟ ਸੈਲਰ, ਸਭ ਤੋਂ ਵੱਧ ਇਹ ਕਿਤਾਬ ਵਿਕੀ ਸੀ। ਕਦੇ ਪੜ੍ਹ ਲਿਓ ਜੇ ਬਾਣੀ ਤੇ ਪਾਣੀ ਤੇ ਸ਼ੰਕਾ ਹੋਵੇ, ਤੁਹਾਨੂੰ ਸਮਝ ਲੱਗੇਗੀ।
ہاں جی یحییٰ، ایہہ dhadrian wale دی گل کر رہے نیں کہ اوہناں نے سروور دے بارے جیہڑا بیان دتا۔
ہاں جی، اوہ اپنے نا میرا خیال چینل تے ویڈیو وی موجود اے، آپاں اوہدے تے ری ایکشن کیتا سی، جیہدے چ اوہ میرا خیال گل کر رہے سی کہ جیہڑا سروور دا پانی اے نا، تے اوہ عام پانی اے، اگر تسیں اوتھے نہاندے جے نا، تے جیویں اشنان کردے
یعنی کہ جیویں تسیں گھر کردے او، اوہ جس طرح دا پانی دی فضیلت اوتھے وے، اوسے طرح دی۔
ہاں، اس طرح دی اک اوہناں دی اک کنٹروورشل اوہ وی سی، سٹیٹمنٹ سی، جیہدے چ اوہ امرت ویلے دے بارے وی گل
نہیں یحییٰ، کیا پانی the nature جیہڑی اے، اوہ اوہدے کہن دے، آپاں ہن آبِ زمزم دا پانی اے، اوہنوں برکت، دوستو، مسلمان جیہڑے نیں اوہ آبِ زمزم دا پانی جو کہ مدینہ مکہ چوں لے کے آندے نیں، اوہنوں برکت والا سمجھدے نیں تے اوہنوں باقاعدہ پانی چ ملا کے پیندے نیں کہ ایہدے چ برکت اے تے ایہہ شفا اے۔ باقاعدہ قرآن پاک چ وی کہیا گیا اے کہ ایہہ شفا اے۔
شفا اے۔
شفا یعنی کہ بیمار لوکاں نوں اوہ دتا جاندا تے کئی ایسے لوک ویکھے نیں ٹھیک وی ہو جاندے نیں۔ تے ایہہ سروور دے پانی نوں میرا خیال سکھاں دا ایہہ نظریہ اے۔
ہاں جی، اوہناں دا ایہہ کہ بئی اگر ایتھے اشنان کردے نا، تہاڈے پاپ دھل جاندے نیں۔
پاپ دھل جاندے نیں۔
جس طرح میں اوس ویڈیو دا حوالہ اس لئی دے رہیا کہ اوس ویڈیو دے بارے ہی ایہہ ویڈیو اے کہ اوہدے چ اوہ کہہ رہے سی کہ جیہڑا نا من صاف کرنا پینا، جسم تے صاف کر لینے آں اسیں ایتھے اشنان کر کے۔ تے اوہی گل اے کہ کچھ نا وچوں کلپ کٹے جاندے نیں، بھائی رنجیت سنگھ dhadrian والے دی ویڈیو چوں وی، ایہناں دیاں ویڈیو چوں وی کلپ کٹ لیندے نیں جیہڑے اوہو جیہے لوک، تے اوہ فیر ویڈیو گھمدیاں گھمدیاں پہنچ جاندیاں نیں تے فیر اوہ ذرا ہو جاندا اے۔ اوہ اکثر دوستاں دا وی اعتراض ہوندا اے کہ تسیں dhadrian والے دی پوری ویڈیو دیکھیا کرو۔ ایہہ بھائی بنتا سنگھ، ایہناں دی وی اسیں ویڈیو دیکھنے آں، چینل تے موجود اے، ساڈے زکریا دے چینل تے، دوسرے چینل، وڈے چینل تے موجود نیں ویڈیو۔ تے گل ایہہ کرنی سی کہ جیہڑے وچار ہوندے نا، جیہڑی سوچ ہوندی اے، ایہدا ٹکراؤ ہو سکدا، ایہدے چ کوئی گل نہیں اے، مسلماناں چ وی ہے، سکھ ازم چ وی ہے۔
لیکن یحییٰ، ہن اوہ سالاں سال توں لوکاں دا ایہہ نظریہ بنیا اے کہ جی اوتھے اشنان کرن دے نال، اوتھے جا کے نہان دے نال جیہڑے پاپ اوہ دھل جاندے نیں۔ ہاں جی۔ تے اوتھے کنٹروورشل سٹیٹمنٹ دینی کہ جی اوہ اک عام پانی اے یا اوہدا کوئی وی نہیں ہے، تے فیر کیا ایہہ گرو جیہڑے اوہ
اوہناں نے میرے خیال چ نا عام پانی نہیں سی کہیا، اوہناں نے ایہہ کہیا سی کہ ایتھے اشنان کرن نال من دے پاپ نہیں دھلدے، تسیں اپنے مطلب میل لتھدی اے، من دا اگر کرنا اے نا، سچ کرنا اے، تے اوہ فیر تسیں آپ ہی کر سکدے جے، تے اوہ رب دا نام اے۔
تن دی میل فیر توں ہن ایہہ دس کہ فیر مسلمان جیہڑا اوہ آبِ زمزم دا پانی اے۔ کہندے نیں کہ جس طرح دی سوچ ہووے، اس طرح دا کرم ہو جاندا۔ ہاں جی۔ تے ہن آپاں آبِ زمزم دا پانی اوہنوں شفا سمجھنے آں، ہے وی اے، کیونکہ اپنا تے نظریہ، اپنا عقیدہ مسلماناں دا۔
ہاں جی۔ کیونکہ اوہ نبی اسماعیل
ابراہیم علیہ السلام ਦੇ ਬੇਟੇ حضرت اسماعیل علیہ السلام سی۔
ہاں جی، جنہاں اوہناں دے اوہ روئے ਸਨ ਤੇ اوہناں ਦੇ ਪੈਰ ਅੱਡੀਆਂ ਰਗੜਦੇ ਸੀ ਤੇ اوتھوں ਰੱਬ ਨੇ فیر ਚਸ਼ਮਾ ਜਾਰੀ ਕਰਤਾ ਜੋ ਕਿ ਅੱਜ ਤੱਕ ਚੱਲ رہیا۔
ਦੇ ਪੈਰਾਂ 'ਚ ਨਿਕਲਿਆ ਸੀ۔
تے کہندے نیں کہ اوہ اگے وی، مطلب کہ اوہدا خشک نہیں ہویا اوہ۔
لیکن اوہ گل تے ایہہ وے کہ آپاں گل کر رہے آں پانی دی۔
ہاں جی۔
کہ اوہ
پانی دی گل ایہہ وے کہ آپاں کہہ سکنے کہ پانی دے وچ فرق ہوندا، جس طرح ایہناں نے کہیا جی اوہ، میں تے اینی سائنس نہیں پڑھی، تسیں تھوڑی بہت پڑھی اے۔
پانی دے ایہہ دو مالیکول ہوندے نیں، ہائیڈروجن دے دو ہو گئے تے آکسیجن دا اک۔
آکسیجن دا اک ہوندا، ایہہ تے
لیکن ایہناں نے آکھیا کہ اوہ امریکہ دے، اوہ جاپان دے جیہڑا کوئی سائنسدان اے، اوہنے نظریہ کیتا پیش کہ جیہڑا پانی اے اوہدے مالیکولر آئن جیہڑے ہوندے نا، مالیکولر آئن یا اوہ سٹرانگ ہو جاندے نیں، اوہناں دی بانڈنگ سٹرانگ ہو جاندی۔
اک ہور ایہناں نے گل کیتی کہ ایہہ نا جیو جنتو اے، مطلب کہ اک
ایہدے اندر تے ہے وے، ایہدے اندر زندگیاں نیں۔ پانی اک زندگی اے یا۔
پانی اک زندگی اے سنی دا۔ ہاں۔ تے کیونکہ کیا پانی خود جاندار اے؟
کیونکہ ایہدے اندر بیکٹیریا نیں، ایہدے اندر بہت ساریاں ہور چیزاں نیں۔ ہاں جی۔ تے اوہ اک دنیا وس رہی اے پانی چ۔ ہاں جی۔ ٹھیک اے۔ خیر دوستو، ਸਾਨੂੰ بس انج ای سمجھ آئی اے۔
ہاں جی، تھوڑا جیہا ایہہ وچاراں دا ٹکراؤ سی تے تھوڑے جیہے اگریسو الفاظ وی یوز کیتے بھائی جیہڑے بنتا سنگھ نے۔
اوہ dhadrian wale ناستک نیں۔ ناستک تسیں کیویں کسے نوں کہہ سکدے او کہ ناستک تے اوہ اے نا جیہڑا ਰੱਬ ਤੇ ਯਕੀਨ
ہاں جی، مسلماناں چ وی اک چلدا نا کہ ڈائریکٹ ای کافر کہہ دیندے نیں۔ ہاں۔ اس طرح ای اوہناں نے مطلب کہ ناستک یا اوہ سخت الفاظ، اگریسو الفاظ یوز کیتے نیں کہ ناستک پرچارک تے ہور اوہناں نے کافی مطلب کہ سخت نیں۔
تے دوستو، ایتھے ویڈیو دا کرنے اینڈ۔
تے ملدے آں اک نویں ویڈیو نال، سانوں
اللہ نگہبان۔